ਸਾਰਿਆਂ ਦੇ ਨਾਲ ਇੱਕ ਬੜੀ ਇੰਟਰਸਟਿੰਗ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਹਾਂ, ਜੋ ਮੇਰੇ ਵੱਖ-ਵੱਖ ਦੇਸ਼ਾਂ ਦੇ ਸਫ਼ਰ ਕਰਨ ਦੌਰਾਨ ਮੇਰੇ ਹੱਥ ਲੱਗੀ। ਵੈਸੇ ਅਸੀਂ ਸਾਰੇ ਪੰਜਾਬੀ ਇੱਕ ਚੀਜ਼ ਤੋਂ ਬੜੇ ਕੰਸਰਨ ਹਾਂ ਕਿ ਸਾਡਾ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਲੋਕੀ ਬਾਹਰਲੇ ਕੰਟਰੀਆਂ ਨੂੰ ਜਾ ਰਹੇ ਨੇ ਅਤੇ ਸਾਡਾ ਪੰਜਾਬ ਖਾਲੀ ਹੋ ਰਿਹਾ, ਅਤੇ ਉਹ ਇਸ ਕਰਕੇ ਜਾ ਰਹੇ ਨੇ ਕਿਉਂਕਿ ਇੱਥੇ ਨੌਕਰੀਆਂ ਨਹੀਂ ਹੈਗੀਆਂ, ਇੱਥੇ ਮਹਿੰਗਾਈ ਹੈ, ਇੱਥੇ ਇੱਥੇ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੈ। ਅਤੇ ਪਰ ਦੋਸਤੋ, ਮੈਂ ਬੜੀ ਹੈਰਾਨੀਜਨਕ ਸਿਚੁਏਸ਼ਨ ਵਾਕਈ ਜਿਹੜੇ ਕਿ ਬੜੇ ਹੀ ਡਿਵੈਲਪ ਅਤੇ ਫੇਮਸ ਕੰਟਰੀਜ਼ ਹਨ, ਉਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਸਾਡਾ ਪੰਜਾਬ ਹੀ ਨਹੀਂ ਹੈਗਾ ਜਿਹੜਾ ਜਹਾਜ਼ ਭਰ ਭਰ ਕੇ ਬਾਹਰ ਜਾ ਰਿਹਾ ਦੇਸ਼ ਛੱਡ ਕੇ, ਅਤੇ ਸਾਡੇ ਵਰਗੇ ਹੋੜੇ ਹੋਰ ਵੀ ਬਹੁਤ ਦੇਸ਼ਾਂ ਦੇ ਬੰਦੇ ਨੇ ਜਿਹੜੇ ਆਪਣੇ ਆਪਣੇ ਦੇਸ਼ਾਂ ਨੂੰ ਛੱਡ ਕੇ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ। ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗਾ ਦੁਨੀਆ ਦੇ ਸਭ ਤੋਂ ਤਾਕਤਵਰ ਅਤੇ ਮਸ਼ਹੂਰ ਦੇਸ਼ ਇੰਗਲੈਂਡ ਦੀ, ਜਿਹੜਾ ਕਿ ਸਾਰੀ ਦੁਨੀਆ ਦੇ ਉੱਤੇ ਰਾਜ ਕਰਦਾ ਰਿਹਾ ਹੈ ਅਤੇ ਜਿਸ ਦੇ ਰਾਜ ਦੇ ਵਿੱਚ ਕਦੇ ਸੂਰਜ ਛਿਪਦਾ ਵੀ ਨਹੀਂ ਸੀ। ਅੱਜ ਉਸ ਦੇ ਦੇਸ਼ ਦੇ ਜਿਹੜੇ ਵਾਸੀ ਨੇ ਉਹ ਬਾਹਰਲੇ ਮੁਲਕਾਂ ਨੂੰ ਆਪਣਾ ਦੇਸ਼ ਛੱਡ ਕੇ ਜਾ ਰਹੇ ਨੇ, ਅਤੇ ਉਹਨਾਂ ਦੇ ਸਰਕਾਰੀ ਅੰਕੜਿਆਂ ਤੋਂ ਇਹ ਪਤਾ ਚੱਲਦਾ ਹੈਗਾ, ਅਤੇ ਮੇਰੇ ਸਫ਼ਰ ਦੇ ਦੌਰਾਨ ਵੀ ਮੈਂ ਉੱਥੇ ਬਹੁਤ ਜਿਹੜੇ ਉਹਨਾਂ ਦੇ ਪੇਂਡੂ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ, ਕਿਉਂਕਿ ਉਹਨਾਂ ਦੇ ਪਿੰਡ ਦੇ ਪਿੰਡ ਖਾਲੀ ਹੋ ਰਹੇ ਨੇ। ਉਹ ਬੜੇ ਕੰਸਰਨ ਨੇ ਕਿਸਾਨ ਲੋਕ ਕਿ ਇੱਥੇ ਕੌਣ ਖੇਤੀ ਕਰੇਗਾ, ਉਹਨਾਂ ਦੇ ਆਉਣ ਵਾਲੇ ਜਿਹੜੇ ਬੱਚੇ ਨੇ ਉਹ ਉਹਨਾਂ ਦੇ ਨਾਲ ਕੰਮ ਨਹੀਂ ਕਰਾ ਰਹੇ। ਅਤੇ ਇੱਥੇ ਉਹਨਾਂ ਦੇ ਜਿਹੜੇ ਸਰਕਾਰੀ ਅੰਕੜੇ ਨੇ, ਜੋ ਸਰਕਾਰੀ ਅੰਕੜੇ ਜੋ ਇੰਗਲੈਂਡ ਦੇ ਦੱਸ ਰਹੇ ਨੇ, ਪਿਛਲੇ ਕੁਝ ਸਾਲਾਂ ਦੇ ਵਿੱਚ ਘੱਟੋ ਘੱਟ ਤੇਰ੍ਹਾਂ ਚੌਦਾਂ ਲੱਖ ਬੰਦਾ ਇੰਗਲੈਂਡ ਦੇ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਚਲਾ ਗਿਆ। ਅਤੇ ਉਸ ਤੋਂ ਬਾਅਦ ਦੂਸਰਾ ਨੰਬਰ ਜੋ ਦੁਨੀਆ ਦਾ ਸਭ ਤੋਂ ਜ਼ਿਆਦਾ ਘੁੰਮਣ ਫਿਰਨ ਵਾਲਾ, ਜਿਸ ਦੇ ਵਿੱਚ ਅਸੀਂ ਕਿਹਾ ਜਾਂਦਾ ਕਿ ਦੁਨੀਆ ਦੇ ਸਭ ਤੋਂ ਜ਼ਿਆਦਾ ਅਗਰ ਕੋਈ ਕਿਸੇ ਦੇਸ਼ 'ਚ ਘੁੰਮਣ ਜਾਂਦੇ ਹਨ ਤਾਂ ਉਹ ਜਾਂਦੇ ਹਨ ਪੈਰਿਸ, ਫਰਾਂਸ ਦੇ ਵਿੱਚ। ਫਰਾਂਸ ਦੀ ਵੀ ਇਸ ਤਰ੍ਹਾਂ ਦੀ ਹਾਲਤ ਹੈ, ਅਤੇ ਫਰਾਂਸ ਦੇ ਵਿੱਚੋਂ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਗਿਆਰਾਂ ਬਾਰਾਂ ਲੱਖ ਦੇ ਕਰੀਬ ਲੋਕੀ ਫਰਾਂਸ ਛੱਡ ਕੇ ਚਲੇ ਗਏ ਹਨ। ਫਿਰ ਉਸ ਤੋਂ ਅੱਗੇ ਨੰਬਰ ਆਉਂਦਾ ਹੈਗਾ ਜਰਮਨ ਦਾ। ਜਰਮਨ ਨੂੰ ਅਸੀਂ ਸਾਰੇ ਆਪਣੇ ਇਕਨੋਮਿਕਲੀ ਪਾਵਰ ਦੇ ਤੌਰ 'ਤੇ, ਇੰਡਸਟਰੀਅਲ ਪਾਵਰ ਦੇ ਤੌਰ 'ਤੇ ਜਾਣਦੇ ਹਾਂ। ਜਰਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਹੈ ਕਿ ਜਿਹੜੇ ਕਿ ਉੱਥੇ ਦੇ ਲੋਕ ਜਰਮਨ ਨੂੰ ਛੱਡ ਕੇ ਜਾਣਾ ਪਵੇ।
ਪਰ ਹੈਰਾਨੀਜਨਕ ਨਤੀਜੇ ਇਹ ਹਨ, ਉਹਨਾਂ ਦਾ ਸਰਕਾਰੀ ਡਾਟਾ ਇਹ ਕਹਿ ਰਿਹਾ ਕਿ ਉੱਥੋਂ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਧੜਾਧੜ ਜਰਮਨ ਲੋਕ ਛੱਡ ਕੇ ਬਾਹਰ ਜਾ ਰਹੇ ਨੇ। ਫਿਰ ਹਾਲੈਂਡ ਆ ਗਿਆ। ਹਾਲੈਂਡ ਦੇ ਵਿੱਚ ਤਾਂ ਬੜੀ ਬੁਰੀ ਹਾਲਤ ਹੈ। ਹਾਲੈਂਡ ਦੀ ਜਿਹੜੀ ਕਿ ਸਿਚੁਏਸ਼ਨ ਹੈ, ਉਸ ਨੂੰ ਉੱਥੋਂ ਦੇ ਲੋਕ ਟੋਲਰੇਟ ਨਹੀਂ ਕਰ ਪਾ ਰਹੇ, ਕਿਉਂਕਿ ਲੋਕ ਕਹਿ ਰਹੇ ਨੇ ਕਿ ਕਿ ਮਹਿੰਗਾਈ ਇੰਨੀ ਜ਼ਿਆਦਾ ਹੋ ਰਹੀ ਹੈ, ਨੌਕਰੀਆਂ ਨਹੀਂ ਮਿਲਦੀਆਂ, ਅਨਇੰਪਲੋਇਮੈਂਟ ਰੇਟ ਹਾਈ ਹੋ ਰਿਹਾ ਅਤੇ ਅਸੀਂ ਮਕਾਨ ਨਹੀਂ ਖਰੀਦ ਸਕਦੇ ਹੈਗੇ, ਸਾਡੇ ਕੋਲ ਅਸੀਂ ਚੰਗੀ ਜ਼ਿੰਦਗੀ ਨਹੀਂ ਜੀ ਸਕਦੇ ਹੈਗੇ। ਉੱਥੇ ਦੇ ਲੋਕ ਵੀ ਇਸੇ ਚੰਗੀ ਜ਼ਿੰਦਗੀ ਦੇ ਖਾਤਰ ਕਿਸੇ ਹੋਰ ਦੇਸ਼ਾਂ ਦੇ ਰਸਤੇ ਤਲਾਸ਼ ਰਹੇ ਹਨ। ਉਸੇ ਤੋਂ ਅਗਲਾ ਨੰਬਰ ਆਉਂਦਾ ਹੈ ਸਵੀਡਨ। ਸਵੀਡਨ ਦਾ ਵੀ ਇਹੀ ਹਾਲ ਹੈ ਕਿ ਸਵੀਡਨ ਦੇ ਵਿੱਚੋਂ ਵੀ ਲੋਕ ਧੜਾਧੜ ਬਾਹਰ ਮਾਈਗ੍ਰੇਟ ਕਰ ਰਹੇ ਹਨ। ਉਸ ਤੋਂ ਅੱਗੇ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਨੰਬਰ ਆ ਰਿਹਾ ਕੈਨੇਡਾ ਦਾ, ਕੈਨੇਡਾ, ਆਸਟ੍ਰੇਲੀਆ। ਕੈਨੇਡਾ ਦੇ ਵਿੱਚੋਂ ਪਿਛਲੇ ਜਿਹੜਾ ਸਾਲ ਹੈ ਚੌਵੀ ਦਾ, ਉਸ ਦੇ ਵਿੱਚ ਤਕਰੀਬਨ ਇੱਕ ਲੱਖ ਪੰਦਰਾਂ ਹਜ਼ਾਰ ਦੇ ਤਕਰੀਬਨ ਲੋਕ ਕੈਨੇਡਾ ਛੱਡ ਕੇ ਕਿਸੇ ਹੋਰ ਮੁਲਕ ਦੇ ਵਿੱਚ ਚਲੇ ਗਏ। ਅਤੇ ਇਸ ਤੋਂ ਅੱਗੇ ਆਸਟ੍ਰੇਲੀਆ, ਆਸਟ੍ਰੇਲੀਆ ਦੇ ਵਿੱਚ ਵੀ ਲੋਕੀ ਘੁਟਨ ਮਹਿਸੂਸ ਕਰ ਰਹੇ ਨੇ। ਆਸਟ੍ਰੇਲੀਆ ਦੇ ਵਿੱਚੋਂ ਵੀ ਉਸ 'ਤੇ ਆਸਟ੍ਰੇਲੀਆ ਦੇ ਜਿਹੜੇ ਉੱਥੇ ਦੇ ਵਸਿੰਦੇ ਨੇ, ਉਹ ਛੱਡ ਕੇ ਕਿਸੇ ਹੋਰ ਦੇਸ਼ਾਂ ਦੇ ਵਿੱਚ ਚੰਗੀ ਜ਼ਿੰਦਗੀ ਨੂੰ ਤਲਾਸ਼ ਰਹੇ ਹਨ। ਪਰ ਇੱਥੇ ਸਾਰਾ ਜਿਹੜਾ ਮੈਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਦੇਸ਼ਾਂ ਦੇ ਵਿੱਚ, ਇਹਨਾਂ ਖੁਸ਼ਹਾਲ ਦੇਸ਼ਾਂ ਦੇ ਵਿੱਚੋਂ ਵੀ ਲੋਕ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚੋਂ ਧੜਾਧੜ ਬਾਹਰ ਜਾ ਰਹੇ ਨੇ, ਇਹਨਾਂ ਦੇਸ਼ਾਂ ਦੇ ਵਿੱਚ ਵੀ ਲੋਕ ਬਾਹਰ ਜਾ ਰਹੇ ਨੇ। ਇਹਨਾਂ ਦਾ ਕਾਰਨ ਸਾਰਿਆਂ ਦਾ ਇੱਕੋ ਹੀ ਹੈ, ਮਹਿੰਗਾਈ। ਕਿ ਮਹਿੰਗਾਈ ਕਾਰਨ ਜਿਹੜੇ ਨਵੀਂ ਜਨਰੇਸ਼ਨ ਹੈ, ਉੱਥੇ ਦੇ ਨੌਜਵਾਨ ਨੇ, ਉਹ ਕਹਿ ਰਹੇ ਨੇ ਕਿ ਅਸੀਂ ਸਾਨੂੰ ਇੱਥੇ ਰਹਿਣਾ ਬੜਾ ਮੁਸ਼ਕਲ ਹੋ ਗਿਆ ਹੈ। ਲੰਡਨ ਦੇ ਵਿੱਚ ਮਕਾਨਾਂ ਦਾ ਕਿਰਾਇਆ ਦੋ ਹਜ਼ਾਰ ਪਾਊਂਡ ਹੋ ਚੁੱਕਿਆ ਹੈ ਅਤੇ ਮਕਾਨ ਲੈਣਾ ਤਾਂ ਸੁਪਨਾ ਹੀ ਬਣ ਚੁੱਕਿਆ ਹੈਗਾ। ਕਈ ਨੌਜਵਾਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਪਤਾ ਚੱਲਿਆ ਕਿ ਉਹ ਇਸ ਕਰਕੇ ਮੈਰਿਜ ਨਹੀਂ ਕਰਾ ਰਹੇ ਕਿਉਂਕਿ ਉਹਨਾਂ ਦੀ ਜਿਹੜੀ ਫਾਈਨੈਂਸ਼ੀਅਲੀ ਹਾਲਤ ਹੈ, ਉਹ ਬੜੀ ਵੀਕ ਹੈ। ਉਹ ਆਪਣੀ ਵਾਈਫ ਨੂੰ ਕਿੱਥੇ ਰੱਖਣਗੇ, ਬੱਚੇ ਕਿੱਦਾਂ ਪਾਲਣਗੇ? ਮਹਿੰਗਾਈ ਦੇ ਇਸ ਦੌਰ ਦੇ ਵਿੱਚ ਉਹ ਬਹੁਤ ਜ਼ਿਆਦਾ ਘੁਟਨ ਮਹਿਸੂਸ ਕਰ ਰਹੇ ਨੇ। ਦੂਜਾ ਉਹਨਾਂ ਦਾ ਮੇਨ ਕਾਰਨ ਹੈਗਾ ਕ੍ਰਾਈਮ। ਕ੍ਰਾਈਮ ਇਹਨਾਂ ਦੇਸ਼ਾਂ ਦੇ ਵਿੱਚ ਬੜਾ ਜ਼ਿਆਦਾ ਵੱਧ ਚੁੱਕਿਆ ਹੈ। ਅਸੀਂ ਸਾਰੇ ਕੈਨੇਡਾ ਤੋਂ ਤਾਂ ਸੁਣਦੇ ਰਹਿੰਦੇ ਹਾਂ ਕਿ ਪੁਲਿਸ ਕਹਿੰਦੀ ਹੈ ਕਿ ਚਾਬੀਆਂ ਬਾਹਰ ਹੀ ਰੱਖ ਦਿਓ, ਜੇ ਕੋਈ ਚੋਰ ਆਉਂਦਾ ਤਾਂ ਕਾਰ ਲੈ ਜਾਣ ਦਿਓ। ਜਾਂ ਅਸੀਂ ਉੱਥੇ ਹਰ ਦੂਏ ਦਿਨ ਸ਼ੂਟਿੰਗ ਹੋਣ ਦੀਆਂ ਕਹਾਣੀਆਂ ਨੂੰ ਸੁਣਦੇ ਰਹਿੰਦੇ ਹਾਂ। ਅਤੇ ਇਸੇ ਕਰਕੇ ਬੜਾ ਅਜੀਬ ਹੈ ਅੱਜ ਕੱਲ੍ਹ ਕਿ ਸਾਡਾ ਇਕੱਲਾ ਪੰਜਾਬ ਹੀ ਨਹੀਂ, ਇਹ ਸੰਸਾਰ ਹੀ ਉਥਲ ਪੁਥਲ ਦੇ ਵਿੱਚ ਪੈ ਗਿਆ। ਇਹ ਸਾਰਾ ਕੁਛ ਕਿਉਂ ਹੋ ਰਿਹਾ ਹੈ? ਇੰਨੀ ਮਹਿੰਗਾਈ ਕਿਉਂ ਹੋ ਚੁੱਕੀ ਹੈ? ਸਾਡੇ ਪੰਜਾਬ ਦੇ ਵਿੱਚ ਲੋਕੀ, ਮੈਂ ਮੈਂ ਤਾਂ ਜੋ ਮਹਿਸੂਸ ਕਰ ਰਿਹਾ, ਜਦੋਂ ਮੈਂ ਬਾਹਰਲੇ ਦੇਸ਼ਾਂ ਤੋਂ ਘੁੰਮ ਕੇ ਵਾਪਸ ਆਉਂਦਾ, ਐਂ ਲੱਗਦਾ ਹੁੰਦਾ ਕਿ ਸਾਰੀ ਦੁਨੀਆ ਨਾਲੋਂ ਸਸਤਾ, ਸਾਰੀ ਦੁਨੀਆ ਨਾਲੋਂ ਵੱਧ ਸੁਵਿਧਾਵਾਂ ਸਾਡੇ ਹੀ ਦੇਸ਼ ਦੇ ਵਿੱਚ ਮਿਲ ਰਹੀਆਂ ਨੇ। ਪਰ ਪਤਾ ਨਹੀਂ ਸਾਰੀ ਸਿਚੁਏਸ਼ਨ ਕਿਸ ਤਰੀਕੇ ਦੀ ਹੈ ਕਿ ਸਾਡੇ ਦੇਸ਼ ਦੇ ਵਿੱਚ ਵੀ ਲੋਕ ਘੁਟਨ ਮਹਿਸੂਸ ਕਰਦੇ ਨੇ ਅਤੇ ਬਾਹਰ ਨੂੰ ਜਾ ਰਹੇ ਨੇ। ਇੱਕ ਇੱਥੇ ਤੁਹਾਡੇ ਨਾਲ ਹੋਰ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਇੱਕ ਦੇਸ਼ ਇਸ ਤਰ੍ਹਾਂ ਦਾ ਵੀ ਹੈਗਾ ਜਿਸ ਦੇ ਵਿੱਚ ਲੋਕ ਬਾਹਰ ਨਹੀਂ ਜਾ ਰਹੇ, ਉਸ ਦੇਸ਼ ਦੇ ਵਿੱਚ ਲੋਕੀ ਬਾਹਰੋਂ ਆ ਰਹੇ ਨੇ। ਉਹ ਦੇਸ਼ ਹੈਗਾ, ਬੜਾ ਸੁਣ ਕੇ ਹੈਰਾਨ ਹੋਵੋਗੇ, ਉਹ ਰਸ਼ੀਆ। ਰਸ਼ੀਆ ਦੇ ਵਿੱਚ ਅੱਜ ਕੱਲ੍ਹ ਜਿਹੜੇ ਇਹ ਦੇਸ਼ਾਂ ਦੇ ਵਿੱਚੋਂ ਇੰਗਲੈਂਡ, ਜਰਮਨ ਜਾਂ ਹੋਰ ਜਿਹੜੇ ਯੂਰਪੀਅਨ ਕੰਟਰੀ ਨੇ, ਅਮਰੀਕਾ ਤੋਂ ਵੀ, ਕੈਨੇਡਾ ਤੋਂ ਵੀ ਲੋਕ ਰਸ਼ੀਆ ਦੇ ਵਿੱਚ ਮੂਵ ਹੋ ਰਹੇ ਨੇ। ਉਸ ਦਾ ਬੜਾ ਇੱਕ ਉਹਨਾਂ ਤੋਂ ਪੁੱਛਿਆ ਜਾਏ ਵੀ ਕੀ ਕਾਰਨ ਹੈ, ਤੁਸੀਂ ਰਸ਼ੀਆ 'ਚ ਵਿੱਚ ਕਿਉਂ ਮੂਵ ਹੋ ਰਹੇ ਹੋ? ਉਸ ਦਾ ਕਾਰਨ ਮੇਨ ਇਹ ਹੈ ਕਿ ਉੱਥੇ ਅਫੋਰਡੇਬਿਲਟੀ, ਕਿ ਉੱਥੇ ਮਹਿੰਗਾਈ ਘੱਟ ਹੈ, ਨੌਕਰੀਆਂ ਦੀ ਆਪਸ਼ਨ ਬੜੀ ਚੰਗੀ ਹੈ, ਐਜੂਕੇਸ਼ਨ, ਮੈਡੀਕਲ ਫ੍ਰੀ ਹੈ। ਅਤੇ ਫਿਰ ਉਹਨਾਂ ਦਾ ਇੱਕ ਹੋਰ ਕਹਿਣਾ ਹੈਗਾ ਕਿ ਜਿਹੜਾ ਯੂਰਪੀਅਨ ਕਲਚਰ, ਜਿਵੇਂ ਕਿ ਇੰਗਲੈਂਡ, ਜਰਮਨ, ਫਰਾਂਸ, ਕੈਨੇਡਾ ਦੇ ਵਿੱਚ ਹੁਣ ਜਿਹੜੇ ਗੋਰੇ ਨੇ ਉਹ ਕਹਿ ਰਹੇ ਨੇ ਕਿ ਸਾਡਾ ਕਲਚਰ ਖੋਹਿਆ ਜਾ ਰਿਹਾ, ਅਤੇ ਰਸ਼ੀਆ ਦੇ ਵਿੱਚ ਉਹਨਾਂ ਨੂੰ ਇਹ ਚੀਜ਼ ਨਹੀਂ ਮਹਿਸੂਸ ਹੋ ਰਹੀ। ਰਸ਼ੀਆ ਦੇ ਵਿੱਚ ਬਾਹਰਲੇ ਕੰਟਰੀਆਂ ਦੇ ਵਿੱਚੋਂ ਜਿਹੜੇ ਏਸ਼ੀਅਨ ਕੰਟਰੀ ਨੇ, ਅਫਰੀਕਨ ਕੰਟਰੀ ਨੇ, ਉਹਨਾਂ ਦੇ ਵਿੱਚ ਮਾਈਗ੍ਰੇਸ਼ਨ ਇੰਨੀ ਜ਼ਿਆਦਾ ਨਹੀਂ ਹੋਈ ਹੈਗੀ। ਇਸ ਕਰਕੇ ਉੱਥੇ ਹਜੇ ਵੀ ਟਰਡੀਸ਼ਨਲ ਤੌਰ 'ਤੇ ਵੈਸਟਰਨ ਕਲਚਰ ਬੜੀ ਅੱਛੀ ਤਰੀਕੇ ਦੇ ਨਾਲ ਚੱਲ ਰਿਹਾ ਹੈਗਾ ਅਤੇ ਉੱਥੇ ਉਹਨਾਂ ਨੂੰ ਧਾਰਮਿਕ ਵੀ ਕਾਫੀ ਆਜ਼ਾਦੀ ਮਿਲਦੀ ਹੈ, ਕਿਉਂਕਿ ਰਸ਼ੀਅਨ ਸਾਰਾ ਹੈਗਾ ਕ੍ਰਿਸਚੀਅਨ ਆਰਥੋਡਾਕਸ ਦੀ ਆਪਣੇ ਬਲੀਫ ਰੱਖਦਾ ਹੈਗਾ। ਇਸ ਕਰਕੇ ਬੜਾ ਅਜੀਬ ਸੁਣਨ ਨੂੰ ਮਿਲਿਆ ਜਦੋਂ ਡਾਟਾ ਦੇਖਦੇ ਹਾਂ, ਸਰਕਾਰੀ ਡਾਟੇ ਦੇਖਦੇ ਹਾਂ ਕਿ ਰਸ਼ੀਆ ਦੇ ਵਿੱਚ ਅਮਰੀਕਾ ਤੋਂ ਵੀ ਲੋਕੀ ਬੜੀ ਧੜਾ ਧੜ ਮੂਵ ਹੋ ਰਹੇ ਨੇ, ਯੂਰਪੀਅਨ ਕੰਟਰੀ ਤੋਂ ਵੀ ਮੂਵ ਹੋ ਰਹੇ ਨੇ। ਇੱਕ ਅਜੀਬ ਸਿਚੁਏਸ਼ਨ ਹੈ। ਚਲੋ, ਮੈਂ ਤੁਹਾਨੂੰ ਇਹ ਸਿਚੁਏਸ਼ਨ ਇਸ ਕਰਕੇ ਸਾਂਝੀ ਕੀਤੀ ਕਿ ਮੈਂ ਕੁਛ ਜਦੋਂ ਟਰੈਵਲਿੰਗ ਕਰਦਾ ਹਾਂ ਮਹਿਸੂਸ ਕੀਤਾ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਅਤੇ ਫਿਰ ਇਸ ਦੇ ਉੱਤੇ ਥੋੜ੍ਹੀ ਸਟੱਡੀ ਕੀਤੀ ਕਿ ਇਹ ਵਾਕਈ ਸੱਚਾਈ ਹੈ। ਅਤੇ ਜਦੋਂ ਨੰਬਰ ਪਤਾ ਲੱਗਿਆ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕੀ ਖੁਸ਼ਹਾਲ ਕੰਟਰੀ ਛੱਡ ਕੇ ਵੀ ਦੂਸਰੇ ਪਾਸੇ ਜਾ ਰਹੇ ਨੇ, ਕਿਉਂਕਿ ਉੱਥੇ ਜਿਹੜਾ ਮਹਿੰਗਾਈ ਦੇ ਕਾਰਨ ਉਹਨਾਂ ਦਾ ਜਿਹੜਾ ਜੀਣਾ ਉਹ ਬੜਾ ਮੁਸ਼ਕਲ ਹੋ ਰਿਹਾ ਹੈ। ਚਲੋ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਹਾਂ ਕੁਛ ਹੋਰ ਇਸ ਤਰੀਕੇ ਦੀ ਇੰਟਰਸਟਿੰਗ ਇਨਫੋਰਮੇਸ਼ਨ ਲੈ।
ਤਦ ਤੱਕ ਮੈਂ ਤੁਹਾਤੋਂ ਵਿਦਾ ਲੈਂਦਾ ਹਾਂ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਜੋ ਵੀ ਜਾਣਕਾਰੀ ਹੈ ਸਾਰਿਆਂ ਤੱਕ ਪਹੁੰਚਾਈ ਜਾ ਸਕੇ। ਧੰਨਵਾਦ।